ਮੈਂ ਡਾਕਟਰ ਆਈਪੀ ਸਿੰਘ ਸਿੱਟੀ ਜੀ ਆ ਕੀ ਤੇ ਮੇਰੀ ਵਾਈਫ ਜਿਹੜੇ ਨੇ ਉਹ ਐਸ.ਡੀ.ਏ ਦੇ ਐਕਸ ਕਾਉਂਸਲਰ ਰਹੇ ਨੇ ਡਾਕਟਰ ਜਸਲੀਨ ਸਿੱਟੀ ਤੁਸੀਂ ਮੈਨੂੰ ਪਾਤਸ਼ਾਹ ਪਤੀ ਵੀ ਕਹਿ ਸਕਦੇ ਹੋ ਤੇ ਇੱਥੇ ਗੱਲ ਇਸ ਰਹੀ ਹੈ ਜੀ ਅੱਜ ਤੋਂ ਕੋਈ 10 ਦਿਨ ਪਹਿਲਾਂ ਜਨਮ ਅਸ਼ਮੀ ਤੋਂ 2 ਦਿਨ ਪਹਿਲਾਂ ਐਸ.ਬੀ.ਆਈ ਬੈਂਕ ਐਸ.ਲਿੰਕ ਰੋਡ ਦੇ ਉੱਤੇ ਉਸ ਦੇ ਬਾਹਰ ਐ ਕੋਈ ਟੋਆ ਵਗੈਰਾ ਕਰ ਰਹੀ ਸੀ ਤੇ ਮਸ਼ੀਨਾ ਮਸੂਨਾ ਦੇ ਨਾਲ ਸਾਡਾ ਪੁੱਛ ਅਸੀਂ ਜਾ ਕੇ ਰਾਤੀ ਇਹਨਾਂ ਨੂੰ ਪਕੜਿਆ ਆਤਸਾ ਦੇ 8 ਵਜੇ ਤੇ ਪੁੱਛਿਆ ਵੀ ਕੀ ਕਰ ਰਹੇ ਹੋ ਤੇ ਇਹਨਾਂ ਨੇ ਕਹੇ ਸੀ ਫਾਈਬਰ ਆਪਟਿਕ ਵਾਇਰਸ ਪਾ ਰਹੇ ਆ ਕੋਈ BTL ਕੰਪਨੀ ਨਾਂ ਹੈਗੀ ਆ ਤੇ ਅਸੀਂ ਕਹਿੰਦੇ ਤੁਹਾਨੂੰ ਪਰਮਿਸ਼ਨ ਹੈਗੀ ਆ ਇਹਨਾਂ ਨੇ ਸਾਨੂੰ ਪਰਮਿਸ਼ਨ ਦਿਖਾਈ ਉਹਦੇ ਵਿੱਚ ਲਿੰਕ ਰੋਡ ਦੀ ਪਰਮਿਸ਼ਨ ਨਹੀਂ ਸੀ ਇਹਨਾਂ ਕੋਲ ਜਿੱਥੇ ਇਹ ਟੋਏ ਪੁੱਟ ਰਹੇ ਸੀਗੇ ਲਿੰਕ ਰੋਡ ਦੀ ਪਰਮਿਸ਼ਨ ਨਹੀਂ ਸੀ ਜੀ ਅਸੀਂ ਇਹਨਾਂ ਕੋਲ ਕਹੇ ਜੀ ਤੁਹਾਡੇ ਕੋਲ ਪਰਮਿਸ਼ਨ ਨਹੀਂ ਹੈਗੀ ਤੇ ਕੰਮ ਇਲੀਗਲ ਹੈ ਇਸ ਕਰਕੇ ਅਸੀਂ ਇੱਥੇ ਕੰਮ ਨਹੀਂ ਹੋਣ ਦੇਣਾ ਇਸ ਨੂੰ ਲੈ ਕੇ ਤੁਸੀਂ ਨਗਰ ਨਿਗਮ ਦੇ ਕੋਈ ਅਧਿਕਾਰੀ ਨਾਲ ਗੱਲ ਅਸੀਂ ਨਗਰ ਨਿਗਮ ਦੇ ਅਧਿਕਾਰੀ ਨਾਲ ਗੱਲ ਨਹੀਂ ਕੀਤੀ ਕੋਈ ਵੀ ਅਸੀਂ 6 ਨੰਬਰ ਡਿਵੀਜ਼ਨ ਲਈ ਜਨਾਬੀ ਕੰਪਲੇਂਟ ਕੀਤੀ ਉਤੋਂ ਬੰਦੇ ਆਏ ਉਹਨਾਂ ਨਾਲ ਅਸੀਂ ਇਹਨਾਂ ਦੇ ਬੰਦੇ ਵੀ ਗਏ ਜਿਹੜਾ ਇਹਨਾਂ ਦਾ ਸੁਪਰਵਾਈਜ਼ਰ ਸੀ ਰਮਾ ਸ਼ੰਕਰ ਦੁਵੇਦੀ ਇੱਕ ਹੋਰ ਹੈ ਸੁਕਮਨ ਸੁਪਰਵਾਈਜ਼ਰ ਉਹ ਚਲਾ ਗਿਆ ਸੀ ਪਹਿਲਾਂ ਤੇ ਅਸੀਂ 6 ਨੰਬਰ ਡਿਵੀਜ਼ਨ ਚ ਜਾ ਕੇ ਇਹਨਾਂ ਨੇ ਲਿਖ ਦਿੱਤਾ ਲੀ ਦੁਵੇਦੀ ਨੇ ਵੀ ਅਸੀਂ ਜਦ ਤੱਕ ਅਗਲੀ ਪਰਮਿਸ਼ਨ ਸਾਨੂੰ ਲਿੰਕ ਰੋਡ ਦੀ ਨਹੀਂ ਮਿਲਦੀ ਤਦ ਤੱਕ ਅਸੀਂ ਇੱਥੇ ਕੰਮ ਨਹੀਂ ਕਰਾਂ ਉਸ ਦੇ باوجود ਵੀ ਇਹਨਾਂ ਨੇ ਦੋ ਟੋਆ ਦਾ ਕੰਮ ਫੇਰ ਕਰਤਾ ਤੇ ਇਹਨਾਂ ਨੇ ਸਾਨੂੰ ਇਹ ਵੀ ਕਿਹਾ ਸੀ ਜੇ ਕੋ ਪਰਮਿਸ਼ਨ ਮਿਲੇਗੀ ਤੁਹਾਨੂੰ ਅਸੀਂ ਇਨਫੋਰਮ ਕਰਾਂਗੇ ਸਾਨੂੰ ਕਿਸੇ ਤਰੀਕੇ ਦੀ ਕੋਈ ਇਨਫੋਰਮੇਸ਼ਨ ਨਹੀਂ ਆਈ ਉਸ ਤੋਂ ਬਾਅਦ ਦੋ ਦੋ ਇਹਨਾਂ ਨੇ ਫੇਰ ਕਰਕੇ ਤੇ ਇੱਕ ਐਸਪੀ ਵਾਲਾ ਤੇ ਉਸ ਕੋਈ ਅੱਗੇ ਉਹ ਦੋ ਦੋ ਫੇਰ ਪੱਟ ਕੇ ਫੇਟ ਕੁਰਤੇ ਤੇ ਆ ਤੀਜਾ ਕੁਰਤੇ ਦੇ ਵਿੱਚ ਹੀ ਕਿਤੇ ਮੈਨੂੰ ਪਤਾ ਚੱਲ ਗਿਆ ਤੇ ਅਸੀਂ ਆ ਕੇ ਇਹਨਾਂ ਨੂੰ ਰੋਕਿਆ ਅਸਰ ਕਿਹਦਾ ਵੀ ਕੰਪਨੀ ਹੋਇਆ ਪੁਤੀ ਦੀ ਸਰਕਾਰੀ ਡਿਪਾਰਟਮੈਂਟ ਹੈ ਜਾਂ ਪਈ ਬਟਾ ਇਹ ਪ੍ਰਾਈਵੇਟ ਹੈ ਜੀ ਮੇਰੇ ਕੋਲ ਬੀਟੀਐਲ ਕੰਪਨੀ ਹੈ ਕੋਈ ਕਿਤਾ ਇਹ ਕੋਈ ਕੁਰਤੇ ਪੇ ਨਾ ਤਾਂ ਇਹਨਾਂ ਨੂੰ ਪਤਾ ਸੀ ਕਿਥੇ ਹੈ ਹਾਂਜੀ ਹਾਂਜੀ ਆ ਬਿਲਕੁਲ ਹੋ ਸਕਦਾ ਹੈ ਜੀ ਕਿਉਂ ਨਹੀਂ ਹੋ ਸਕਦਾ ਪਰ ਇੱਕ ਗੱਲ ਇਹ ਕਹਿਣਾ ਜੀ ਇਹ ਗੱਲ ਫਾਦਦੀ ਆ ਜਾਂਦੀ ਹੈ ਵੀ ਟੋਏ ਪੁੱਟਦੇ ਇਹ ਕਰਦਾ ਨੁਕਸਾਨ ਹੋ ਜਾਏਗਾ ਪਹਿਲੀ ਗੱਲ ਤੇ ਟੋਏ ਪੁੱਟਣ ਹੀ ਕਿਉਂ ਵਿਦਾਊ ਪਰਮਿਸ਼ਨ ਠੀਕ ਹੈ ਨਾ ਇਹ ਇਲੀਗਲੀ ਟੋਏ ਤੇ ਪੁੱਟਣ ਸਾਨੂੰ ਦਿਖਾ ਦੇਣ ਪਰਮਿਸ਼ਨ ਅਸੀਂ ਦੇ ਜ਼ਿੰਮੇਵਾਰ ਨਾਗਰਿਕ ਹੋਣ ਕਰਕੇ ਅਸੀਂ ਤੇ ਚੈੱਕ ਕਰਨਾ ਹੀ ਕਰਨਾ ਹੈਗਾ ਤੇ ਇਹਦੇ ਇਲਾਵਾ ਮਦਦ ਨਕੋ ਜੀ ਪਰਮਿਸ਼ਨ ਦਿਖਾਉਂਦੇ ਆ ਉਹ ਦਿਖਾਉਂਦੇ ਆ ਬੀਐਮਸੀ ਚੋਂ ਕੂਲ ਰੋਡ ਅ ਸਮਰਾ ਚੌਕ ਆਈਕਨ ਮਾਲ ਐਂਡ ਚੁੰਮੁਲ ਵਾਲਾ ਰਸਤਾ ਹੋ ਗਿਆ ਐ ਗੁਰੂ ਅਮਰਦਾਸ ਚੌਂਕ ਹੋ ਗਿਆ ਡਾਕਟਰ ਬੀ ਆਰ ਅੰਬੇਦਕਰ ਮਾਰਗ ਹੋ ਗਿਆ ਇਸ ਗਾਂਦੇ ਲਿੰਕ ਰੋਡ ਦੇ ਕਿਤੇ ਇਸ ਕਰਕੇ ਅਸੀਂ ਇੱਥੇ ਕੰਮ ਨਹੀਂ ਹੋਣ ਦੇਣਾ ਕਿਤੋਂ ਲੈ ਕੇ ਤੁਸੀਂ ਲੰਮੇ ਲੰਮੇ ਬੇਦਖੜੀ ਨਾ ਕਰਦੇ ਅਸੀਂ ਨਗਰ ਨਿਗਮ ਦੇ ਅਧਿਕਾਰੀ ਨਾਲ ਗੱਲ ਨਹੀਂ ਕੀਤੀ ਕੋਈ ਵੀ ਅਸੀਂ 6 ਨੰਬਰ ਡਿਵੀਜ਼ਨ ਦੇ ਚੰਨਾਪੀ ਕੰਪਲੇਨਟ ਕੀਤੀ ਉਤੋਂ ਬੰਦੇ ਆਏ ਉਹਨਾਂ ਨਾਲ ਅਸੀਂ ਇਹਨਾਂ ਦੇ ਬੰਦੇ ਵੀ ਗਏ ਜਿਹੜਾ ਇਹਨਾਂ ਦਾ ਸੁਪਰਵਾਈਜ਼ਰ ਸੀ ਰਮਾ ਸ਼ੰਕਰ ਗੁਵੇਦੀ ਇੱਕ ਹੋਰ ਹੈ ਸੁਪਰੰਟ ਸੁਪਰਵਾਈਜ਼ਰ ਉੱਤ چلا ਗਿਆ ਸੀ ਪਹਿਲਾਂ ਤੇ ਅਸੀਂ 6 ਨੰਬਰ ਡਿਵੀਜ਼ਨ ਵਿੱਚ ਜਾ ਕੇ ਇਹਨਾਂ ਨੇ ਲਿਖ ਦਿੱਤਾ ਕਿ ਦਵੇਦੀ ਨੇ ਵੀ ਅਸੀਂ ਜਦ ਤੱਕ ਅਗਲੀ ਪਰਮਿਸ਼ਨ ਸਾਨੂੰ ਲਿੰਕ ਰੋਡ ਦੀ ਨਹੀਂ ਮਿਲਦੀ ਤਦ ਤੱਕ ਅਸੀਂ ਇੱਥੇ ਕੰਮ ਨਹੀਂ ਕਰਾਂਗੇ ਉਸ ਦੇ ਬਾਵਜੂਦ ਵੀ ਇਹਨਾਂ ਨੇ ਦੋ ਕੋਇਆਂ ਦਾ ਕੰਮ ਫੇਰ ਕਰਤਾ ਤੇ ਇਹਨਾਂ ਨੇ ਸਾਨੂੰ ਇਹ ਵੀ ਕਿਹਾ ਸੀ ਜਦੋਂ ਪਰਮਿਸ਼ਨ ਮਿਲੇਗੀ ਤੁਹਾਨੂੰ ਅਸੀਂ ਇਨਫੋਰਮ ਕਰਾਂਗੇ ਸਾਨੂੰ ਕਿਸੇ ਤਰੀਕੇ ਦੀ ਕੋਈ ਇਨਫਰਮੇਸ਼ਨ ਨਹੀਂ ਉਸ ਤੋਂ ਬਾਅਦ ਦੋ ਕੋਇ ਇਹਨਾਂ ਨੇ ਫੇਰ ਕਰਕੇ ਤੇ ਇੱਕ ਪਰ ਐਸਪੀ ਵਾਲਾ ਤੇ ਉਸ ਤੋਂ ਹੀ ਅੱਗੇ ਉਹ ਦੋ ਦੋ ਫੇਰ ਪੱਟ ਕੇ ਫੇਕ ਕੁਰਤੇ ਤੇ ਇਹ ਤੀਜਾ ਕੁਰਤੇ ਦੇ ਸੀ ਕਿ ਤੇ ਮੈਨੂੰ ਪਤਾ ਚੱਲ ਗਿਆ ਤੇ ਅਸੀਂ ਆ ਕੇ ਇਹਨਾਂ ਨੂੰ ਰੋਕਿਆ ਫਿਰ ਹਾਂ ਸਰ ਜੀ ਇਹ ਕੰਪਨੀ ਕੋਈ ਆ ਪੁੱਛੀ ਦੀ ਇਹ ਸਰਕਾਰੀ ਡਿਪਾਰਟਮੈਂਟ ਹੈ ਜਾਂ ਪ੍ਰਾਈਵੇਟ ਹੈ ਇਹ ਪ੍ਰਾਈਵੇਟ ਹੈ ਜੀ ਮੇਰੇ ਕੋਲ VTL ਕੰਪਨੀ ਹੈ ਕੋਈ ਕਿਤੇ ਕੋਈ ਕੋਠਰੇ 'ਤੇ ਬੈਠਾ ਬੈ ਇਹਨਾਂ ਨੂੰ ਕਦਾ ਸੀ ਕਿੱਥੇ ਆ ਹਾਂਜੀ ਹਾਂਜੀ ਉਹ ਜਿੱਦਾਂ ਇਹਨਾਂ ਨੇ ਛੱਡੇ ਪੁੱਟੇ ਹੋਏ ਆ ਉਹਨਾਂ ਕੋਈ ਪਾਣੀ ਦੀ ਸਟਾਨ ਦੀ ਹੋ ਸਰ ਕੋਈ ਪਸ਼ੂ ਡਿਜੈਕਟਰ ਹੋ ਕੋਈ ਆਇਆ ਚੈੱਕ ਵੀ ਡਿਜੈਕਟਰ ਆਪ ਵੀ ਚੈੱਕ ਕਰਦਾ ਹਾਂ ਬਿਲਕੁਲ ਹੋ ਸਕਦਾ ਜੀ ਕਿਉਂ ਨਹੀਂ ਹੋ ਸਕਦਾ ਪਰ ਇੱਕ ਗੱਲ ਇਹ ਗੱਲ ਤੇ ਫਾਦ ਨਹੀਂ ਆ ਜਾਂਦੀ ਵੀ ਟੋਏ ਪੁੱਟਦੇ ਇਹ ਕਰਦਾ ਨੁਕਸਾਨ ਹੋ ਜਾਏਗਾ ਪਹਿਲੀ ਗੱਲ ਤੇ ਟੋਏ ਪੁੱਟਣ ਹੀ ਕਿਉਂ ਬਿਦੌਉਟ ਪਰਮਿਸ਼ਨ ਠੀਕ ਹੈ ਨਾ ਤੇ ਇਲੀਗਲੀ ਟੋਏ ਤੇ ਪੁੱਟਣ ਸਾਨੂੰ ਦਿਖਾ ਦੇਣ ਪਰਮਿਸ਼ਨ ਅਸੀਂ ਦੇ ਜ਼ਿੰਮੇਵਾਰ ਨਾਗਰਿਕ ਹੋਣ ਕਰਕੇ ਅਸੀਂ ਤੇ ਚੈੱਕ ਕਰਨਾ ਹੀ ਕਰਨਾ ਹੈਗਾ ਤੇ ਇਹਦੇ ਇਲਾਵਾ ਮਦਦ ਇਹਨਾਂ ਕੋਈ ਪਰਮਿਸ਼ਨ ਦਿਖਾਉਂਦੇ ਆ ਉਹ ਦਿਖਾਉਂਦੇ ਆ ਬੀਐਮਸੀ ਚੋਂ ਕੂਲ ਰੋਡ ਅ ਸਮਰਾ ਚੌਂਕ ਆਈਕਨ ਮਾਲ ਐਂਡ ਚੁੰਮੁਲਨ ਵਾਲਾ ਰਸਤਾ ਹੋ ਗਿਆ ਇੱਥੇ ਗੁਰੂ ਅਮਰਦਾਸ ਚੌਂਕ ਹੋ ਗਿਆ ਡਾਕਟਰ ਬੀਆਰ ਅੰਬੇਕਰ ਮਾਰਕ ਹੋ ਗਿਆ ਇਸ ਗਾਂਦੇ ਲਿੰਕ ਰੋਡ ਦੇ ਕਿਤੇ